ਮਾਰ ਦੇ। ਮਗਰ ਆ ਗਿਆ ਈ ਆ। ਮਗਰ ਉਹ ਮਗਰ ਮਾਰ ਦੇ, ਗੋਲੀ ਮਾਰਤੀ ਮੈਨੂੰ ਮੈਨੂੰ ਉਹ ਮਾਰੀ ਮਾਰੀ
ਇੱਥੇ ਪੋਚੇ ਲਾਈ ਜਿਹਨੂੰ ਉਹਨੂੰ ਦਾਬਾ ਪੈਂਦਾ ਹੁਣ ਹੁੰਦੀ ਨਹੀਂ।
ਮਾਰੀ ਮਾਰੀ।
ਹੂੰ ਪੁੱਛੋ ਭਲਾ ਦਾਬਾ ਪੈਣ ਡਿਆ।
ਕੀ ਹੋ ਗਿਆ?
ਉਹ ਆਪਣੇ ਸੁੱਤਿਆ ਪਿਆ ਵੀ ਉਹ ਕਾਰਵਾਈ ਕਰੀ ਜਾਂਦਾ ਜੋ ਜਾਗਦਾ ਕਰਦਾ ਵਾ।
ਕੀ ਆ ਵਾ?
ਕਿਹਨੂੰ ਮਾਰਤਾ ਈ ਉਹ?
ਕਿ ਨੂੰ ਮੈਂ ਸੁੱਤਾ ਸੀ।
ਤੂੰ ਰੌਲਾ ਪਾਉਣ ਡਿਆ, ਮਾਰਦੇ ਮਾਰਦੇ ਮਾਰਦੇ।
ਉਹ ਗੇਮ ਖੇਡਣ ਡਿਆ ਹੋਣਾ ਸੁਪਨੇ ਦੇ ਵਿੱਚ, ਪੁੱਛ ਲੋ ਗੇਮ ਖੇਡਣ ਡਿਆ।
ਐਵੇਂ ਝੂਠਾ ਨਾ ਲਾਈ, ਮੈਂ ਸੁੱਤਾ ਸੀ।
ਬਸ ਠੀਕ ਆ।
ਦਾਬੇ ਤੇ ਐ ਕਹਿੰਦੇ ਆ ਜਿੱਦਾਂ ਇਹਨੂੰ ਹੀ ਪੈਣੇ ਹੁੰਦੇ ਆ, ਉਹ ਤਾਂ ਕੰਮਾਂ ਕਾਰਾਂ ਵਾਲੇ ਬੰਦਿਆਂ ਨੂੰ ਪੈਂਦੇ ਆ। ਇਹ ਤੇ ਵਿਹਲੜ ਹੈਗਾ ਵਾ, ਕੰਮ ਦਾ ਨਾ ਕਾਜ ਦਾ ਤੇ ਦੁਸ਼ਮਣ ਅਨਾਜ ਦਾ।
ਜੋ ਮਰਜ਼ੀ ਹੈ ਤੇ ਮੇਰਾ ਭਰਾ ਇਹਨੂੰ ਹਿਲਾ ਦਿੰਦੀ ਸੀ, ਫਿਰ ਕੀ ਹੋਣਾ ਇਹਨੇ?
ਤੇ ਭਾਬੀ ਮੈਂ ਕੰਮ ਹੀ ਕਰਨ ਡਿਆ ਸੀ।
ਉਦਾਂ ਦਾ ਰੌਲਾ ਪਾਈ ਜਾਣਾ ਸੀ।
ਆਓ ਵੇਲਾ ਸੁਣ ਲੋ, ਕੰਮ ਹੀ ਕਰਨ ਡਿਆ ਸੀ ਉਹ।
ਮੈਂ ਤਾਂ ਅੰਮ੍ਰਿਤਸਰ ਗਿਆ ਸੀ।
ਅੰਮ੍ਰਿਤਸਰ ਗਿਆ ਸੀ ਤੂੰ ਕਿਤੇ।
ਅੰਮ੍ਰਿਤਸਰ ਕੀ ਕੰਮ ਪੈ ਗਿਆ ਤੈਨੂੰ?
ਮੈਨੂੰ ਨੌਕਰੀ ਮਿਲ ਗਈ ਉੱਥੇ, ਮੈਂ ਦਫ਼ਤਰ ਬੈਠਾ ਸੀ।
ਹਾਏ ਹਾਏ,
ਓਏ ਆ ਮਨਪ੍ਰੀਤ ਦਾ ਡਿੱਗਿਆ ਵਾ ਸੁਣੇ ਦਾ
ਨਹੀਂ, ਮੇਰੀ ਵਹੁਟੀ ਦਾ ਵਾ।
ਤੇ ਤੇਰੀ ਵਹੁਟੀ ਮਨਪ੍ਰੀਤ ਹੀ ਆ।
ਆਹ ਵੇਲੋ ਦਿਮਾਗ ਇਹਦਾ, ਉਹੋ ਜਿਹਾ ਇਹਦਾ ਦਿਮਾਗ ਤੇ ਉਹੋ ਜਿਹਾ ਇਹਦੀ ਘਰ ਦੀ ਦਾ।
ਭਰਾਵਾ ਗੇਮ ਦਾ ਖੜਾ ਛੱਡ ਦੇ ਤੇ ਨਾਲ ਦੀ ਆਪਣੀ ਸਮਝਾ ਕੇ ਸੋਨਾ ਬੜਾ ਮਹਿੰਗਾ ਈ ਓ, ਜਿੱਥੇ ਜੀ ਕਰੇ ਸੁੱਟ ਜਾਂਦੀਆਂ ਇਹ ਚੀਜ਼ਾਂ।
ਹੂੰ
ਆ ਫੜਾ ਦੇ, ਮੈਂ ਫੜਾ ਦੇਣਾ, ਜੇਬ ਚ ਪਾਈ ਜਾਣਾ ਸੁੱਟੇਗਾ ਨੂੰ।
ਸੋ ਮੇਰੀ ਵਹੁਟੀ ਦਾ ਵਾ।
ਤੇ ਵਹੁਟੀ ਦਾ ਤੈਨੂੰ ਫੜਾ ਗਿਆ ਅੰਦਰ, ਇਹ ਡਿੱਗ ਪੈਣਾ ਇੱਥੋਂ ਕਿਤੇ ਫੇਰ।
ਉਹ ਛੱਡੋ, ਇੱਕੋ ਗੱਲ ਫੜੀ ਹੁੰਦੀ ਆ ਤੁਸੀਂ, ਰਹਿਣ ਦੋ, ਨੇ ਸਾਂਭ ਲਿਆ ਵਾ ਨਾ। ਜਾ ਕੇ ਤੇ ਉੱਠ ਕੇ ਕੋਈ ਕੰਮ ਧੰਦਾ ਕਰ ਲਾ, ਨਹੀਂ ਤੇ ਕਿਸੇ ਦਿਨ ਜਾਗਦੇ ਜਾਗਦੇ ਵੀ ਤੈਨੂੰ ਸੁਪਨੇ ਹੀ ਆਇਆ ਜਾਇਆ ਕਰਨੇ ਹੈ ਇਹਨਾਂ ਚੀਜ਼ਾਂ ਦੇ।
ਮੈਂ ਆਪਣੀ ਵਹੁਟੀ ਨੂੰ ਦੇ ਕੇ ਆਉਣਾ।
ਆਹ ਦੇ ਆ ਉਹਨੂੰ, ਉਹਨੂੰ ਕਹਿ ਸਾਂਭ ਕੇ ਰੱਖਿਆ ਕਰ, ਸੋਨਾ ਬੜਾ ਮਹਿੰਗਾ ਵਾ।
ਭਾਬੀ ਦਾ ਜੀ ਕਰਦਾ ਮੈਂ ਮਾਲੀ ਮਾਰ ਲਾਂ।
ਉਹ ਨਹੀਂ ਮੰਨ ਲਓ ਭਰਾਵਾ, ਅਸੀਂ ਕਾਹਦੀ ਮਾਰਨੀ ਆ,
ਆਹੋ ਮਾਰ ਲਈ ਤੇ
ਹੂੰ।
ਸੋਨਾ ਬੜਾ ਮਹਿੰਗਾ ਵਾ।
ਹੋਣਾ ਇੱਕ ਗ੍ਰਾਮ ਦਾ ਤੇ ਮੁੜ ਕੇ ਤੁਸੀਂ ਅੱਧੇ ਤੋਲੇ ਦਾ ਦੱਸਣਾ ਵਾ। ਭਰਾਵਾ ਤੁਹਾਡੇ ਕੋਈ ਚੰਗਾ, ਮੈਂ ਕੀ ਕਰਨਾ ਤੁਹਾਡਾ ਲੈ ਕੇ?
ਤੇ ਬਲਜੀਤ ਜਿਹੜਾ ਇੱਕ ਗ੍ਰਾਮ ਦਾ ਵੀ ਹੈ ਨਾ, ਉਹ ਦਸ ਹਜ਼ਾਰ ਦਾ ਵਾ।
ਹੈਗਾ ਹੋਊਗਾ ਦਸ ਹਜ਼ਾਰ ਦਾ, ਤੁਸੀਂ ਤੇ ਐ ਭੱਜੇ ਆਏ ਆ ਜਿੱਦਾਂ ਵਿਚਾਰੇ ਨੂੰ ਬਸ ਦਾਬਾ ਉੱਠਣ ਹੀ ਨਹੀਂ ਦੇਣਾ ਦਾਬੇ ਨੇ।
ਨਹੀਂ ਮੇਰਾ ਤੇ ਭਰਾ ਵਾ, ਮੈਨੂੰ ਤਾਂ ਤਰਸ ਆਉਂਦਾ ਵਾ।
ਏਦਾਂ ਕਰਿਆ ਕਰੋ, ਸਰਾਣੇ ਬਹਿ ਜਾਇਆ ਕਰੋ ਪਾਣੀ ਰੱਖ ਕੇ ਉਹਦੇ, ਜਦੋਂ ਮਾੜਾ ਦਾਬਾ ਪੈਣ ਲੱਗਾ ਉਸ ਵੇਲੇ ਠਾਲ ਕੇ ਤੇ ਉਹਦੇ ਮੂੰਹ 'ਚ ਪਾਣੀ ਪਾਇਆ। ਕਿਹੜਾ ਕੋਈ ਕੰਮ ਕਰਨਾ ਵਾ, ਦੋਵੇਂ ਜਣੇ ਇੱਕ ਦੂਜੇ ਦੇ ਸਰਾਣੇ ਬੈਠੇ ਰਿਹਾ ਕਰੋ। ਜਦੋਂ ਤੁਸੀਂ ਸੋਇਆ ਕਰੋਗੇ ਉਹ ਬਹਿ ਜਾਇਆ ਕਰੂਗਾ, ਤੇ ਜਦੋਂ ਉਹ ਸੋਇਆ ਕਰੂ ਤੁਸੀਂ ਬਹਿ ਜਾਇਆ ਕਰੋ।
ਮੇਰੀ ਗੱਲ ਸੁਣ, ਜਿੰਨੇ ਮਿਹਣੇ ਮਾਰਨ ਦੀ ਨਾ ਇਹੀ ਗੱਲ ਉਹਨੂੰ ਸਮਝਾਵੇ ਨਾ ਤੂੰ ਕਿ ਵੇਖ ਵੀਰ ਇੰਨੀ ਗੇਮ ਨਾ ਖੇਡਿਆ ਕਰ, ਦਿਮਾਗ ਖਰਾਬ ਹੋ ਜਾਂਦਾ। ਇਹੋ ਜਿਹੀਆਂ ਗੱਲਾਂ ਤੂੰ ਕਰਨੀਆਂ ਨੇ, ਹੋਰ ਉਹਨੂੰ ਸੁਣਾਉਣੀ ਗਾੜੀਆਂ ਗੱਲਾਂ, ਉਹਨੂੰ ਮੱਤ ਦਿਆ ਕਰ।
ਨਹੀਂ ਮੈਂ ਸਮਝਾਵਾਂ ਫੇਰ ਉਹਨੇ ਕਹਿਣਾ ਭਾਬੀ ਤੇ ਭਾਬੀ ਹੁੰਦੀ ਆ ਨਾ, ਤੁਸੀਂ ਸਮਝਾ ਲਿਆ ਕਰੋ।
ਲੈ
ਤੁਸੀਂ ਤੇ ਭਰਾ ਜੇ, ਭਰਾ ਦਾ ਤਾਂ ਗੁੱਸਾ ਨਹੀਂ ਲੱਗਣਾ, ਭਾਬੀ ਦਾ ਫੇਰ ਗੁੱਸਾ ਲੱਗ ਜਾਣਾ ਵਾ।
ਉਹ ਮੈਂ ਤੇ ਬਥੇਰਾ ਸਮਝਾਉਣਾ ਵਾ, ਮੈਨੂੰ ਕਹਿ ਸਕਦਾ ਵੀ ਨਹੀਂ ਮੈਂ ਨਹੀਂ ਖੇਡਦਾ, ਮੈਂ ਨਹੀਂ ਖੇਡਦਾ। ਮੈਂ ਕਿਹੜਾ ਚੌਵੀ ਘੰਟੇ ਘਰ ਬੈਠਾ ਰਹਿਣਾ।
ਆ ਗੇਮਾਂ ਖੇਡਿਆ ਕੱਖ ਹਾਸਲ ਨਹੀਂ ਹੋਣਾ। ਆ ਜਿਹੜਾ ਮਾੜਾ ਮੋਟਾ ਮੰਮੀ ਹੁਣਾਂ ਬਣਾਤਾ ਬਣਾਤਾ, ਉਹ ਗਾੜੀ ਤੁਸੀਂ ਵੀ ਕੁਛ ਸਵਾਰ ਲਓ, ਉਹ ਜ਼ਿੰਦਗੀ 'ਚ ਕੁਛ ਬਣ ਕੇ ਵਿਖਾ ਦਿਓ।
ਤੇ ਬਣੇ ਤੇ ਹੈਗੇ ਆ, ਹੁਣ ਪਿਓ ਦੇ ਬਣ ਗਏ ਆ ਨਿਆਣੇ, ਤੇ ਹੋਰ ਕੀ ਬਣ ਕੇ ਵਿਖਾਈਏ।
ਇਹਨਾਂ ਨੇ ਤਾਂ ਆਪਣਾ ਕੋਈ ਸੋਚਣਾ ਨਹੀਂ, ਅਸੀਂ ਤੇ ਸੋਚਣਾ ਨਾ ਆਪਣੇ ਨਿਆਣਿਆਂ ਦਾ। ਲੰਮੇ ਪੈ ਪੈ ਟਾਈਮ ਪਾਸ ਕਰ ਲੈਂਦੇ ਆ।
ਉਹ ਮੈਂ ਸੋਚ ਲਿਆ ਆਪਣੇ ਨਿਆਣਿਆਂ ਦਾ।
ਕੀ ਸੋਚਿਆ ਵਾ?
ਕੁੜੀ ਆਪਣੀ ਨੂੰ ਮੈਂ ਡਾਕਟਰ ਬਣਾਉਣਾ ਵਾ।
ਡਾਕਟਰ ਐਵੇਂ ਬਣ ਜਾਂਦੇ ਆ? ਉਹ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲੱਗਦਾ ਸੀਟ ਲੈਣ ਤੇ ਹੀ, ਤੇ ਜਿਹੜਾ ਬਾਕੀ ਦਾ ਖਰਚਾ ਉਹ ਵੱਖਰਾ।
ਤੇ ਕੋਈ ਨਹੀਂ ਦੇ ਦਾਂਗਾ, ਸਾਡੇ ਕੋਲ ਕਿਹੜੇ ਪੈਸੇ ਦਾ ਘਾਟਾ ਵਾ, ਵਾਧੂ ਪੈਸੇ ਸਾਡੇ ਕੋਲ।
ਮੈਨੂੰ ਤਾਂ ਕਿਤੇ ਦਿਖਦੇ ਨਹੀਂ ਪੈਸੇ।
ਤੇਰੀ ਅੱਖਾਂ 'ਚ ਮੋਤੀਆ ਤੇ ਤੈਨੂੰ ਨਹੀਂ ਦਿਖਦਾ। ਆਹ ਜਿਹੜੀ ਜ਼ਮੀਨ ਖਿਲਰੀ ਹੈ, ਪੈਸਾ ਹੀ ਹੋਰ ਕੀ ਹੈ।
ਇਹ ਵੇਚਣੀ ਆ? ਉਹ ਜ਼ਮੀਨ ਚ ਨਿਕਲਦਾ ਕੀ ਆ? ਉਹ ਲੋ- ਲੋਕੀ ਦਿਨ ਰਾਤ ਵੜੇ ਰਹਿੰਦੇ ਨਾ ਜ਼ਮੀਨਾਂ ਦੇ ਵਿੱਚ, ਤਾਂ ਵੀ ਇੰਨਾ ਖਰਚਾ ਨਹੀਂ ਨਿਕਲਦਾ ਵਿੱਚੋਂ।
ਤਾਂ ਤੇ ਵੇਚ ਕੇ ਅਸੀਂ ਕੁੜੀ ਡਾਕਟਰ ਬਣਾ ਲੈਣੀ ਹੈ, ਰੋਜ਼ ਪੈਸੇ ਆਇਆ ਕਰਨੇ ਥੱਬਿਆਂ ਦੇ ਥੱਬੇ।
ਉਹ ਕਿਤੇ ਕੋਈ ਚੱਜ ਦੀ ਗੱਲ ਕਰ ਲਿਆ ਕਰੋ। ਲੋਕੀ ਤੇ ਜੀਂਦੇ ਜੇ ਆਪਣੀ ਪੈਲੀ ਭੋਰਦੇ ਨਹੀਂ। ਆਹ ਕਿੱਦਾਂ ਦੀਆਂ ਗੱਲਾਂ ਕੀਤੀਆਂ ਭਲਾ? ਕੋਈ ਬਾਹਰੋਂ ਨਿੱਕਾ ਮੋਟਾ।
ਨਿਆਣਿਆਂ ਵਾਸਤੇ ਪ- ਜ਼ਮੀਨ ਬਣਾਈ ਆ ਨਾ, ਤੇ ਜੇ ਨਿਆਣਿਆਂ ਕਰਕੇ ਵੇਚਣੀ ਪਊ, ਨਿਆਣਿਆਂ ਦੀ ਜ਼ਿੰਦਗੀ ਬਣ ਜੂਗੀ।
ਮੈਂ ਕਹਿੰਨੀ ਆ ਵੱਖਰੇ ਹੋ ਜਾਈਏ, ਉਹ ਆਪਣਾ ਕੋ ਬਣ ਜਾਊਗਾ।
ਉਹ ਜਾਗਾ ਵੱਖਰੇ ਹੋ ਜਾਈਏ, ਵੱਖਰੇ ਹੋ ਜਾਈਏ, ਤੂੰ ਲਾਈ ਆ।
ਆ ਨਕੰਮਿਆਂ ਨੂੰ ਅਸੀਂ ਕਿੱਦਾਂ ਪਾਲਾਂਗੇ? ਇਹਨਾਂ ਨੇ ਤੇ ਸਾਡੇ ਸਿਰ ਤੇ ਬੈਠੇ ਰਹਿਣਾ ਵਾ।
ਨੇ ਤੂੰ ਕਿਹੜੀਆਂ ਉਹਨਾਂ ਨੂੰ ਸ਼ੀਸ਼ੀਆਂ ਲਾਉਣੀ ਆ ਕਿ ਜਿਹੜਾ ਨੂੰ ਪਹਿਲਾਂ ਹੱਥ ਪੈਰ ਉਹਨਾਂ ਦੇ ਕੰਮ ਕਰਦੇ, ਰੋਟੀ ਟੁੱਕ ਆਪ ਬਣਾਉਂਦੇ, ਖਾਂਦੇ ਪੀਂਦੇ ਆ।
ਸਵਾਹ ਕਰਦੇ ਈ ਉਹ ਸੱਤਾ ਚੁੱਲ੍ਹਿਆਂ ਦੀ।
ਐਵੇਂ ਸਿਰ ਖਾਈ ਜਾਂਦੀ ਆ ਤੂੰ।
ਐਵੇਂ ਤੁਸੀਂ ਵੀ, ਤੁਹਾਡਾ ਜੀ ਨਹੀਂ ਕਰਦਾ ਵੱਖਰੇ ਹੋਣ ਨੂੰ, ਹੋਰ ਕੀ ਗੱਲ।
ਤੂੰ ਵੀ ਜ਼ਿਆਦਾ ਮੰਮੀ ਦਾ ਜੂਠਾ ਖਾ ਲਿਆ, ਉਹ ਵੀ ਕਹਿੰਦੀ ਵੱਖਰੇ ਕਰ ਦੋ, ਵੱਖਰੇ ਕਰ ਦੋ।
ਜਾਊਗਾ ਕੋਈ ਸਵੇਰ ਦਾ ਉੱਠ ਕੇ ਉਹਨੇ ਕੰਮ ਕੀਤਾ ਵਾ, ਬੈਠੀ ਅੰਦਰ।
ਦੇਖ ਲਾ, ਮੈਂ ਅੰਦਰ ਦਮ ਤਾਂਦੀ ਆ, ਉਹ ਤੂਤਾ ਹੀ ਤੇਈ ਜਾਂਦੀ ਆ ਵੀ ਅੰਦਰ ਬੈਠੀ ਆ ਉਹ। ਦਮ ਮੈਂ ਵੀ ਨਹੀਂ ਪਤਾਉਣੀਆਂ ਹੁਣ ਲੋਤੀਆਂ, ਫਿਰ ਇੱਥੇ ਹੀ ਪਈਆਂ ਰਹਿਣ ਦੀਆਂ। ਹੁਣ ਮੈਂ ਅੰਦਰ ਜਾ ਤੇ ਨਾ ਬਹਿ ਹੀ ਜਾਣਾ ਵਾ ਮਾਤਾ ਦੇ ਧਰਾਣੇ ਜਾ ਤੇ।
ਜੇ ਮੈਂ ਚੌਂਕੇ 'ਚ ਵੜਦੀ ਨਾ ਰੋਟੀਆਂ ਪਕਾਉਣ ਨੂੰ, ਇਹ ਸਗੋਂ ਹੀ ਬਹਿ ਜਾਂਦੀਆਂ ਵਿਹਲੀਆਂ ਹੋ ਕੇ ਵੀ ਹਾਂ ਚੱਲ ਪਕਾ ਹੀ ਲੈਣੀਆਂ ਮਾਤਾ ਨੇ। ਬਾਹਰ ਕਿੜਕਿੜ ਕਰੀ ਜਾਂਦੇ ਉਹ ਤਿੰਨ ਚਾਰ ਜਾਣੇ। ਇਹਨੂੰ ਹੁਣ ਮੈਂ ਮਹਾਂ ਡਾਇਆ ਵੀ ਜਾ ਜਾ ਕੇ ਰੋਟੀਆਂ ਪਕਾ ਲਾ ਭੈਣਾ, ਪਕਾ ਲਾ, ਟੱਬਰ ਨੇ ਖਾਣੀਆਂ, ਕਿਉਂ ਢਿੱਡੋਂ ਲੈਣਾ ਲਿਆ ਪਿਆ ਪਰਿਵਾਰ ਨੂੰ, ਕਿਉਂ ਉਹਨਾਂ ਦੇ ਕੋਕੜੇ ਸਾੜਨੇ ਆ। ਪਰ ਜਿੱਦਾਂ ਨਿਆਣੇ ਆ ਨਾ, ਇਹਨਾਂ ਨੂੰ ਤੇ ਵਾਕਿਆ ਰੋਟੀ ਬਾਰਾਂ ਇੱਕ ਵਜੇ ਚਾਹੀਦੀ ਸਵੇਰ ਦੀ, ਤੇ ਸ਼ਾਮਾਂ ਨੂੰ ਫਿਰ ਇਹਨਾਂ ਨੂੰ ਦੇ ਦੇਵੇ ਪਾਣੀ ਮਿੱਠਾ ਕਰਕੇ ਤੇ ਚੱਲ ਮੇਰੇ ਭਾਈ। ਜਦੋਂ ਇਹਨਾਂ ਨੇ ਕੰਮ ਹੀ ਨਹੀਂ ਕੋਈ ਕਰਨਾ ਤੇ ਇਹਨਾਂ ਨੂੰ ਵੀ ਰੋਟੀਆਂ ਟਾਈਮ ਨਾਲ ਕਾਹਦੀਆਂ, ਤੇ ਸਾਡਾ ਵੀ ਨਾਲ ਢਿੱਡ ਲੂਹਣ ਡਈਆਂ ਵਾਂ। ਹੁਣ ਮੇਰੇ ਇੰਨਾ ਭੁੱਖ ਨਾਲ ਜੀ ਨੂੰ ਕੋ ਹੋਣ ਡਿਆ, ਮੈਂ ਦਵਾਈ ਖਾਣੀ ਆ। ਮੈਂ ਨੀ ਗਾ ਲਾ ਕੇ ਲੈ ਆਵੇ ਛੇ ਛੇਤੀ ਤੇ ਮੈਂ ਰੋਟੀ ਖਾ ਕੇ ਤੇ ਦਵਾਈ ਖਾਵਾਂ।
ਹੁਣ ਤੂੰ ਵੀ ਗਈ ਆ, ਉਹ ਮੈਨੂੰ ਦੱਲਾਂ ਹੀ ਬੜੀਆਂ ਤਾਂਦੀ ਆ ਬਾਹਰ।
ਲੈ ਆਈ ਰੋਟੀ? ਚੱਲ ਲਿਆ। ਮੈਂ ਹਾਂ ਮੈਂ ਖਾ ਕੇ ਨਾ ਦਵਾਈ ਖਾਣੀ ਆ। ਹਾਏ ਹਾਏ, ਪਕਾ ਕੇ ਰੱਖਣ ਦਾ ਕੀ ਫਾਇਦਾ ਵਾ? ਓਨਾ ਪੁੰਨ ਪਕਾਉਣ ਦਾ ਨੀਗਾ ਜਿੰਨਾ ਫੜਾਉਣ ਦਾ ਵਾ ਰੋਟੀਆਂ।
ਮੈਂ ਨੀ ਆ ਪਤਾਈਆਂ ਤੇ ਨਾ ਮੈਂ ਪਤਾਉਣੀਆਂ ਹੀ ਆ। ਮੈਂ ਸਾਰਾ ਕੰਮ ਵੀ ਕਰਦੀ ਆ, ਉਹ ਮੈਨੂੰ ਫਿਰ ਆ ਦੇਖ ਲਾ ਮੇਰੇ ਆਤੇ ਵਾਲੇ ਹੱਥ। ਮੈਂ ਪਤਾਉਂਦੀ
ਅੱਛੀ ਲੱਗੇ ਤੇਰੇ ਆਟੇ ਵਾਲੇ ਹੱਥਾਂ ਨੂੰ। ਤੇਰੇ ਆਟੇ ਵਾਲੇ ਹੱਥਾਂ ਨੂੰ ਮੈਂ ਕੀ ਕਰਾਂ ਜੇ ਤੂੰ ਪਕਾਈਆਂ ਨਹੀਂ ਗਈਆਂ ਤੇ? ਕੀ ਕਰਨ ਨੂੰ ਗਈ ਰਸੋਈ ਦੇ ਵਿੱਚ ਜਦੋਂ ਰੋਟੀ ਨਹੀਂ ਪਕਾਈ ਤੂੰ?
ਮੈਂ ਤੇ ਪਤਾਉਂਦੀ ਆ, ਉਹ ਕਹਿੰਦੀ ਆ, ਉਹ ਉਹ ਵਿਹਲੀ ਬੈਠੀ ਆ, ਮੈਂ ਹੁਣ ਵਿਹਲੀ ਬਹਿਣਾ ਮੈਂ ਇੱਥੇ।
ਕੀ ਆਂਦੀ ਤੈਨੂੰ ਉਹ?
ਉਹ ਗੱਲਾਂ ਤਾਂ ਆਂਦੀ ਆ ਆਪਣੇ ਘਰ ਵਾਲੇ ਨਾਲ ਰਲ ਕੇ।
ਤੇ ਕਰਦੀ ਰਹਿਣ ਦੇ ਉਹਨੂੰ ਗੱਲਾਂ, ਤੇ ਤੂੰ ਆਪਣਾ ਕੰਮ ਕਰੀ ਜਾ।
ਮੈਂ ਤੇ ਜੋ ਕਹਿੰਦੀ ਆ ਨਾ, ਮੈਂ ਫਿਰ ਤਾਂ ਨਾ ਫਿਰ ਮੈਨੂੰ ਥੱਤੀਆਂ ਤਰੀ ਜਾਵੇ, ਤੂਥੀਆਂ ਨਹੀਂ ਮੈਂ ਧੋਨੀਆਂ।
ਨਹੀਂ, ਆਪਣੇ ਬੰਦਿਆਂ ਨੂੰ ਨਾ ਦੋ ਰੋਟੀਆਂ, ਉਹ ਨਹੀਂ ਕਰਦੇ ਕੋਈ ਕੰਮ। ਤੇ ਜਿਹੜੇ ਬੈਠੇ ਆ ਨਾ ਕੰਮ ਕਰਕੇ ਵਿਹਲੇ ਹੋ ਕੇ, ਇਹਨਾਂ ਦੇ ਢਿੱਡ 'ਚ ਝੁਲਕਾ ਦੇ ਦੋ।
ਅੱਛਾ, ਵਿਆਹ ਤੇ ਅਸੀਂ ਉਹਦੇ ਨਾਲ ਆਈਆਂ ਕਿ ਤੇਰੇ ਨਾਲ ਆਈਆਂ?
ਤੇ ਫਿਰ ਉਹ ਕੰਮ ਕੀ ਕਰਦੇ ਆ? ਕਰਦੇ ਕੋਈ ਕੰਮ ਉਹ?
ਤੂੰ ਆਦੀ ਤੇ ਲੱਦਦੀ ਆ, ਲੱਦਦਾ ਤੇ ਉਹ ਆ ਮੇਰਾ ਘਰ ਵਾਲਾ।
ਅੱਛਾ, ਮੈਂ ਕੁਛ ਨਹੀਂ ਲੱਗਦੀ?
ਤੇ ਤੂੰ ਆਪਣੇ ਘਰ ਵਾਲੇ ਦੀ ਲੱਦਦੀ ਹੋਊਗੀ।
ਹਾਏ ਰੱਬਾ, ਕੁੜੇ ਮੇਰੇ
ਤੂੰ ਆਪਣੇ ਆਪਣੇ ਘਰ ਵਾਲੇ ਦੀ ਲੱਦਦੀ, ਉਹ ਵੱਡੀ ਆਪਣੇ ਘਰ ਵਾਲੇ ਦੀ ਲੱਦਦੀ ਤੇ ਮੈਂ ਆਪਣੇ ਘਰ ਵਾਲੇ ਦੀ।
ਤੇ ਜਾਂ ਫਿਰ ਆਪਣੇ ਘਰ ਵਾਲੇ ਨੂੰ ਪਕਾ ਕੇ ਦੇ, ਪਕਾਓ ਤੇ ਖਾਓ। ਫਿਰ ਮੈਂ ਵੀ ਆਪਣੇ ਘਰ ਵਾਲੇ ਨੂੰ ਪਕਾ ਦਿੰਨੀ ਤੇ ਅਸੀਂ ਖਾ ਲੈਨੇ ਆ।
ਫਿਰ ਤੇ ਤੈਨੂੰ ਤੇ ਆ ਵਾ ਵੀ ਸਾਨੂੰ ਵੱਖਰੇ ਵੱਖਰੇ ਦੱਸਦੇ, ਫਿਰ ਅਸੀਂ ਏਦਾਂ ਕਰ ਲਿਆ ਕਰਾਂਗੇ। ਫਿਰ ਤੁਸੀਂ ਏਦਾਂ ਵੀ ਨਹੀਂ ਦੱਸਦੇ, ਤੁਸੀਂ ਦਲ ਮੰਨਦੇ ਸਾਡੀ ਤੁਸੀਂ।
ਨਹੀਂ, ਤੁਹਾਨੂੰ ਵੱਖਰੇ ਹੋਣ ਦੀ ਅੱਗ ਲੱਗੀ ਆ। ਮੈਂ ਤਾਂ ਹੁਣ ਕਹਿਣੋਂ ਹਟ ਗਈ।
ਆਪੇ
ਅੱਗੇ ਮੈਂ ਵੀ ਗੁੱਸੇ ਨਾਲ ਕਹਿੰਦੀ ਹੁੰਦੀ ਸੀ ਤੇਰੇ ਡੈਡੀ ਨੂੰ ਵੀ ਇਹਨਾਂ ਨੂੰ ਕਰਦੇ ਦਫਾ, ਇਹਨਾਂ ਨੂੰ ਕਰਦੇ ਵੱਖਰੇ, ਪਰ ਮੈਂ ਨਹੀਂ ਹੁਣ ਵੱਖਰੇ ਤੁਹਾਨੂੰ ਕਰਨਾ। ਤੁਹਾਨੂੰ ਕਿੱਥੋਂ ਅੱਗ ਲੱਗ ਗਈ ਵੱਖਰੇ ਹੋਣ ਦੀ? ਕੀ ਵੰਡਣਾ ਤੁਸੀਂ ਹੁਣ ਮੈਥੋਂ?
ਹਾਏ,
ਕੀ ਤੁਹਾਡੇ ਦਾਜ ਚ ਆਇਆ ਵਾ ਜਿਹੜਾ ਤੁਸੀਂ ਵੱਖਰੇ ਹੋ ਕੇ ਇੱਥੋਂ ਵੰਡਣਾ ਮੇਰੇ ਕੋਲੋਂ?
ਸਾਰਾ ਦੋਸਤ ਤੇ ਆਇਆ ਦਾਜ ਵਿੱਚ। ਇਹ ਤੇ ਤੇ ਬੈੱਡ ਆਇਆ, ਇਹ ਤੇ ਅਲਮਾਰੀ ਆਈ ਆ, ਇਹ ਤੇ ਟੀਵੀ ਆਇਆ ਵਾ ਤੇ ਫਰਿੱਜ ਵੀ ਆਈ ਆ।
ਅੱਛਾ
ਉਦੋਂ ਵੱਡੀ ਨੂੰ ਤਾਂ ਵੀ ਆਪਣੀ ਜਿਹੜੀ ਚੁੱਤ ਲੈ ਤੇ ਮੈਂ ਆਪਣੀ ਡੱਬੇ ਚੋਂ ਤੱਦ ਕੇ ਲਾ ਲੂੰਗੀ। ਮੈਂ ਤਾਂ ਲਾਵਾਂ ਉਹਨਾਂ ਤੇਰਾ ਆਪਣੀ, ਫਿਰ ਕਿੱਥੇ ਲਾਉਣੀ ਆ?
ਅੱਛਾ ਹਾਂ। ਅੱਛਾ, ਸ਼ੂ ਆਵੇ, ਸ਼ੂ ਲੱਗਾ ਇੱਥੇ ਲਾ ਲਾ।
ਤੇ ਆਪੇ ਤੇ ਲਾਉਣ ਨਹੀਂ ਦਿੰਦੇ ਤੇ ਤੇ ਵੀ ਤੋਂ ਹੀ ਸਾਨੂੰ ਫਿਰ ਬਿੱਲ ਦਾ ਆਉਂਦਾ ਵਾ। ਉਦੋਂ ਕਹਿ ਦਿੰਦੇ
ਵੱਖਰੇ ਹੋ ਕੇ ਸਾਰੇ ਕੰਮ ਕਰਨੇ ਤੂੰ?
ਤੇ ਹੋਰ ਦੀ।
ਅੱਛਾ, ਇਹ ਤਾਂ ਆਪਣੇ ਮਨ ਚ ਵਰਕਾ ਪਾੜ ਦੇ, ਇਹਦੇ ਸੁਪਨੇ ਅੰਦਰ ਨਾ ਸੋਚੀ ਵੀ ਅਸੀਂ ਵੱਖਰੇ ਹੋਣਾ ਵਾ।
ਹਾਂ,
ਅਜੇ ਅਸੀਂ ਹੈਗੇ ਆ ਜੀਂਦੇ, ਜਦੋਂ ਮਰ ਖੱਪ ਜਾਵਾਂਗੇ ਨਾ, ਉਦੋਂ ਸਭ ਕੁਝ ਵੰਡ ਲਿਓ ਤੇ ਵੱਖਰੇ ਹੋ ਜਿਓ, ਤੇ ਜਾਂ ਸਾਨੂੰ ਕੁਛ ਦੇ ਕੇ ਮਾਰ ਦੋ ਤੇ ਚਲੋ ਫਟਾਫਟ ਵੱਖਰੇ ਹੋ।
ਹਾਂ, ਹਜੇ
ਮੈਂ ਅੱਗੇ ਵੀ ਤੁਹਾਨੂੰ ਬੜੀ ਵਾਰ ਇਹ ਗੱਲ ਆਖੀ ਆ।
ਜੇ ਤੈਨੂੰ ਮਾਰਦਾ ਤੇ ਫਿਰ ਸਾਨੂੰ ਤੇ ਪੁਲਿਸ ਨੇ ਫੜ ਤੇ ਲੈ ਜਾਣਾ ਵਾ।
ਤੇ ਚੰਗਾ ਸਗੋਂ ਫਿਰ ਤੁਹਾਡੀ ਜਿਹੜੀ ਆਕੜ ਵਾ ਏਡੀ, ਜਿਹੜੀ ਅੱਤ ਵਾ ਏਡੀ, ਉਹ ਜਰਾ ਨਕਬਾ ਤੁਹਾਡਾ ਠਾਂ ਹੋ ਜਾਊਗਾ ਜਰਾ।
ਉੱਥੇ ਰੋਟੀ ਜਿੱਦਾਂ ਦੀ ਮਿਲਦੀ ਆ ਜੇਲ੍ਹ ਵਿੱਚ।
ਕਿੱਥੇ? ਨਹੀਂ ਆ ਵੇਖ ਨੀ ਭੈਣਾ, ਤੇਰੇ ਗਾੜੀ ਜੋੜੇ ਹੱਥ, ਮੈਨੂੰ ਮੇਰੇ ਮੂੰਹੋਂ ਨਾ ਕੋਈ ਗੱਲਾਂ ਕਢਾ। ਤੈਨੂੰ ਜੇਲ੍ਹ ਦਾ ਚਾਅ ਵਾ, ਕਦੀ ਤੈਨੂੰ ਢਾਬਿਆਂ ਦਾ ਚਾਅ ਵਾ, ਮੈਂ ਹੋਟਲਾਂ 'ਚ ਖਾਣੀਆਂ, ਹੁਣ ਤੈਨੂੰ ਜੇਲ੍ਹ ਦੀਆਂ ਖਾਣ ਦਾ ਚਾਅ ਆ ਗਿਆ ਵਾ।
ਤੇ ਹੋਟਲ ਤੇ ਤੇ ਤੁਸੀਂ ਥਵਾਈ ਨਹੀਂ ਫਿਰ।
ਅੱਛਾ, ਜੇਲ੍ਹ 'ਚ ਤੂੰ ਖਾਣੀ ਆ, ਜਾਂ ਰੱਬ ਨੂੰ ਰਹਿਣ ਦੋ ਉੱਥੇ ਹੀ ਮਹਾਰਾਜ ਕੋ।
ਮੈਂ ਨਹੀਂ ਜੇਲ੍ਹ ਤੇ ਥਾਣੀ ਥੁਣੀ।
ਹਾਂ
ਆਹੋ,
ਆ ਫਿਰ ਤੂੰ ਆਨੀ ਸਾਨੂੰ ਪੁਲਿਸ ਨੇ ਫੜ ਕੇ ਲੈ ਜਾਣਾ ਤੇ ਜੇਲ੍ਹ 'ਚ।
ਮੈਂ ਤੇ ਓਦਾਂ ਹੀ ਪੁੱਛਿਆ ਵਾ ਉੱਥੇ ਰੋਟੀ ਕਿੱਦਾਂ ਦੀ ਬਣਦੀ ਆ। ਮੈਂ ਤੇ ਆ ਤੈਨੂੰ ਜੇਲ੍ਹ ਚ ਜਾਣ ਨੂੰ, ਮੈਂ ਤੇ ਤਦੀ ਵੀ ਨਹੀਂ ਜਾਂਦੀ ਉੱਥੇ।
ਤੇ ਮੈਂ ਉੱਥੇ ਤੇ ਮੈਂ ਲਾਂਗਰੀ ਲੱਗੀ ਜੇਲ੍ਹ ਦੇ ਵਿੱਚ ਵੀ ਮੈਂ ਉੱਥੇ ਰੋਟੀਆਂ ਪਕਾਉਣੀ ਤੇ ਫੜਾਉਣੀ, ਤੇ ਮੈਨੂੰ ਤਾਂ ਪੁੱਛਣ ਡਈ ਆ ਤੂੰ।
ਤੇ ਮੈਂ ਤਾਂ ਹੀ ਪੁੱਛਣ ਦੀ ਸੀ, ਮੈਂ ਕਿਹਾ ਜੇ ਉੱਥੇ ਨੌਕਰੀ ਹੋਵੇ ਤਾਂ ਤੈਨੂੰ ਲਵਾ ਦਿੰਨੇ ਆ ਉੱਥੇ।
ਹਾਏ ਰੱਬਾ,
ਤੇ ਰੋਟੀਆਂ ਤੇ ਪਕਾਉਣੀਆਂ ਆਉਂਦੀਆਂ ਹੀ ਆ ਤੈਨੂੰ, ਤੇ ਤੂੰ ਥੱਪ ਥੱਪ ਤਰ ਕੇ ਪਤਾਈ ਜਾਈਂ।
ਤੇ ਉਹ ਥਾਈ ਜਾਣਗੀਆਂ।
ਹਾਏ, ਕਿੱਥੇ ਪਾਉਂਗੀ ਤੈਨੂੰ ਮੈਂ ਓਦਾਂ?
ਨਾਲੇ ਮੈਂ ਤੈਨੂੰ ਨੌਂਤਰੀ ਲੱਭ ਕੇ ਦਿੱਤੀ ਐਡੀ ਸੋਥੀ ਵੀ ਰੋਟੀਆਂ ਹੀ ਪਤਾਉਣੀਆਂ ਵਾ ਤੇ ਨਾਲੇ ਨਾਲੇ ਫਿਰ ਉੱਥੇ ਪੁਲਿਸ ਵਾਲੀ ਵਰਦੀ ਪਾਇਆ ਤੇਰੀ ਤੇ ਉੱਥੇ ਰੋਟੀਆਂ ਪੁਲਿਸ ਵਾਲੀਆਂ ਪਤਾਉਂਦੀਆਂ ਹੋਣੀਆਂ ਵਾ।
ਹਾਂ,
ਜੇਲ੍ਹ ਦੇ ਵਿੱਚ ਤੇ ਸਾਰੀ ਪੁਲਿਸ ਪੁਲਿਸ ਹੁੰਦੀ ਆ।
ਨਹੀਂ ਜ਼ਬਾਨ ਤੇਰੇ ਚ ਕਿਤੇ ਚੱਜ ਦੀ ਗੱਲ ਨਹੀਂ ਨਿਕਲਦੀ ਸਾਫ਼, ਤੇ ਦਿਮਾਗ ਤੈਨੂੰ ਰੱਬ ਨੇ ਇੰਨਾ ਦੇਤਾ ਵਾ, ਉਹ ਵੀ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਵਾਸਤੇ ਹੀ।
ਦਿਮਾਗ ਦਿੱਤਾ ਨਾ ਤਦੀ ਤੁਸੀਂ ਕਹਿੰਦੇ ਦਿਮਾਗ ਹੀ ਨਹੀਂ, ਤਦੀ ਤੁਸੀਂ ਕਹਿੰਦੇ ਦਿਮਾਗ ਮੋਟਾ ਵਾ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਮੇਰਾ ਦਿਮਾਗ ਹੈ ਕਿੱਦਾਂ ਦਾ ਵਾ।
ਜਦੋਂ ਹੁਣ ਆ ਗੱਲਾਂ, ਜਦੋਂ ਤੂੰ ਗੱਲਾਂ ਹੀ ਇਦਾਂ ਦੀਆਂ ਕਰ, ਜਿਹੜੇ ਹਿਸਾਬ ਦੀ ਤੂੰ ਗੱਲ ਕਰਦੀ ਉਸ ਹਿਸਾਬ ਨਾਲ ਤੇਰਾ ਅਸੀਂ ਦਿਮਾਗ ਦੱਸੀ ਜਾਂਦੇ ਆ।
ਜਾ ਜਾ ਤੇ ਰੋਟੀ ਪਤਾ ਲਾ ਹੁਣ, ਮੇਰਾ ਨਾ ਥਾ ਦਿਮਾਗ ਐਵੇਂ।
ਤੇ ਕੋਈ ਨੀ, ਰੋਟੀਆਂ ਤੇ ਮੈਂ ਪਕਾ ਲੂੰਗੀ ਇੱਕ ਵਾਰ ਛੱਡ ਕੇ ਸੱਤ ਸੱਤ ਵਾਰੀ, ਪਰ ਤੁਹਾਡੇ ਤਰਲੇ ਕਢਾ ਕਢਾ ਕੇ, ਤੁਹਾਡੀਆਂ ਲਿਲਕੜੀਆਂ ਕਢਾ ਕਢਾ ਕੇ ਤੁਹਾਨੂੰ ਮੈਂ ਰਸੋਈ 'ਚ ਵਾੜੂੰਗੀ। ਹੁਣ ਵੇਖਿਓ, ਫੇਰ ਖਾਇਓ ਰੋਟੀ ਕਿੱਦਾਂ ਤੇ ਕਿਹੜੀ ਚੀਜ਼ ਨੂੰ ਹੱਥ ਲਾਉਂਦੀਆਂ। ਨਾ ਮੈਂ ਹੁਣ ਵੱਖਰੇ ਕਰਨਾ, ਨਾ ਹੁਣ ਮੈਂ ਤੁਹਾਨੂੰ ਟਾਈਮ ਨਾਲ ਰੋਟੀ ਦੇਣੀ।
ਲੈ ਆ ਤੇ ਬੜਾ ਵਧੀਆ ਉਹ ਦਿਆ ਈ ਓ। ਕਹਿੰਦੀ ਮੈਂ ਤੈਨੂੰ ਰਸੋਈ 'ਚ ਨਹੀਂ ਵੜਨ ਦਿਆ ਤਾਂ ਨਾ ਤੰਦਾ ਵਾ ਉੱਥੇ ਨਾ ਵਰੂੰਗੀ ਮੈਂ, ਨਾ ਮੈਂ ਕੰਮ ਕਰੂੰਗੀ। ਤੇ ਇਹਨੇ ਕਿਹੜਾ ਰਸੋਈ 'ਚ ਹੀ ਵਰੀ ਰਿਹਾ ਕਰਨਾ, ਇਹਨੇ ਤੇ ਅੱਜ ਤੋਂ ਦਿਆ ਕਰਨਾ ਤਾਂ ਮੈਂ ਮਿੰਟ 'ਚ ਰਸੋਈ 'ਚ ਵੜ ਕੇ ਤੇ ਦੋਵਾਂ ਜਣਿਆਂ ਦੀ ਰੋਟੀ ਪਾ ਤੇ ਚਲ ਜਾ ਕਰਨਾ। ਇਹ ਬੜੀ ਤਲਾਤ ਬਣਦੀ ਆ, ਮੈਂ ਤੇ ਇਹ ਤੋਂ ਜ਼ਿਆਦਾ ਤਲਾਤ ਵਾਂ। ਹੂੰ।
ਅੱਛਾ, ਤੂੰ ਰਸੋਈ 'ਚ ਵੜ ਕੇ ਰੋਟੀ ਖਾ ਲਿਆ ਕਰਨੀ ਆ, ਬੜਾ ਹੱਸ ਹੱਸ ਕੇ ਡਈ ਆਂ।
ਮੈਂ ਨਹੀਂ ਤਿਆ।
ਹੂੰ ਤੂੰ ਮੈਂ ਆ-
ਹਾਂ, ਮੈਂ ਤੇ ਓਦਾਂ ਹੀ ਥੋਤਿਆ ਮੈਂ ਤੇ ਇਹ ਤੇ ਪਰ ਬੜੀ ਤਲਾਤ ਵਾ, ਇਹਨੇ ਤਾਂ ਰਸੋਈ 'ਚ ਵਰੀ ਦਿਆ ਜਾਣਾ।
ਹਾਂ, ਬੜੀ ਰਿਆ ਕਰਨਾ, ਮੈਂ ਸੁਣ ਲਿਆ ਤੁਰੀ ਤੁਰੀ ਆਉਂਦੀ ਨੇ ਸਭ ਕੁਝ, ਉਦੋਂ ਤਾਂ ਚੁੱਪ ਹੀ ਕਰ ਗਈ ਜਦੋਂ ਮੈਂ ਲਾਗੇ ਆਈ।
ਤੇ ਮੈਂ ਤੇ ਹੱਸਣ ਨਹੀਂ ਡਈ ਸੀ।
ਤੇ ਮੈਂ ਆਖਿਆ ਆਪਣੀ ਵੀ ਲਿਆਇਆ ਕਰਨੀ, ਜੇ ਮੈਂ ਪਕਾਉਂਗੀ ਓਨੀਆਂ ਤੇ ਤੂੰ ਲਿਆਉਂਗੀ ਕਿੱਥੋਂ? ਮੈਂ ਗਿਣ ਕੇ ਹੀ ਪਕਾਉਣੀਆਂ ਵਾ, ਓਨੀਆਂ ਹੀ ਖਾਣੀਆਂ ਜਿੰਨੀਆਂ ਪਕਾਉਣੀਆਂ ਬਸ। ਇਹ ਮਨ ਚ ਵਰਕਾ ਕੱਢ ਦੋ ਵੀ ਸਾਡੀਆਂ ਸਾਡੇ ਵਾਸਤੇ ਪਕਾ ਕੇ ਰੱਖ ਦੇਣੇ ਤੇ ਅਸੀਂ ਚੋਰੀ ਚੋਰੀ ਲਾਇਆ ਕਰਨੀਆਂ।
ਲਿਆ ਫਿਰ ਮੈਂ ਆਪੇ ਪਤਾ ਲੈਨੀ ਆ।
ਤੂੰ ਆ ਵੇ ਤੇਰੇ ਗਾੜੀ ਜੋੜੇ ਹੱਥ, ਮਿਹਰਬਾਨੀ ਕਰ। ਤੂੰ ਅੱਜ ਇੱਕ ਦਿਨ ਇੱਕ ਦਿਨ ਅੱਜ ਤੂੰ ਭੁੱਖੀ ਰਹਿ ਕੇ ਵੇਖ, ਤੈਨੂੰ ਪਤਾ ਲੱਗ ਜੂ।
ਨਹੀਂ ਤੂੰ ਹੱਥ ਨਾ
ਸਵੇਰੇ ਸੁੱਤੀ ਉੱਠਦੀ ਨਾ ਚੌਂਕੇ 'ਚ ਵੜੇਂਗੀ ਤੇ ਮੈਨੂੰ ਨੀਵੇਂ ਥਾਂ ਭਾਲਦੀ।
ਤੇ ਮੈਂ ਪਿੰਡ ਕੋਈ ਲੰਦਰ ਲੱਭ ਲੂੰ, ਮੈਂ ਉੱਥੇ ਜਾਊਂਗੀ।
ਉਹ ਗੱਲ ਸੁਣ, ਇੱਥੇ ਇਦਾਂ ਹੀ ਖੇਡੀ ਜਾਂਦਾ ਵਾ ਤੂੰ, ਮੇਰੀ ਵੀ ਗੱਲ ਸੁਣ ਲਾ। ਤੂੰ ਮੇਰੀ ਗੱਲ ਵੱਲ ਧਿਆਨ ਹੀ ਨਹੀਂ ਦੇਣ ਡਿਆ।
ਤੇ ਗੱਲ ਸੁਣ ਤੇ ਡਿਆ ਵਾਂ।
ਧਿਆਨ ਨਹੀਂ ਨਾ ਦਿੰਨਾ। ਮੈਂ ਤਾਂ ਤੈਨੂੰ ਦੱਸਣ ਡਿਆ, ਤੂੰ ਉਹਨੂੰ ਕਦੇ ਹੰਗਾਰਾ ਹੀ ਨਹੀਂ ਗਾੜੀ ਭਰਿਆ। ਮੈਂ ਤੈਨੂੰ ਇਹ ਦੱਸਣ ਡਿਆ ਵੀ ਮਾਸੜ ਤੇਰੇ ਦਾ ਫੋਨ ਆਇਆ ਵੀ ਮੈਂ ਉਹ ਕੋਠੀ ਦੀ ਨੀਂਹ ਰੱਖਣੀ ਆ ਤੇ ਆਓ।
ਤੇ ਮੈਂ ਕਿਹੜਾ ਮਿਸਤਰੀ ਆ?
ਮਿਸਤਰੀ ਨਹੀਂਗਾ, ਇੱਥੋਂ ਨਿਕਲੇਗਾ ਤੇ ਸਹੀ ਨਾ, ਤੂੰ ਮੇਰੇ ਨਾਲ ਤੇ ਜਾ ਸਕਦਾ ਨਾ।
ਗਰਮੀ ਬੜੀ ਪੈ ਬਾਹਰ।
ਗਰਮੀ ਬੜੀ ਆ, ਜੱਟਾਂ ਦੇ ਪੁੱਤਾਂ ਨੂੰ ਤਾਂ ਗਰਮੀ ਲੱਗਦੀ ਨਹੀਂ, ਮੈਂ ਤਾਂ ਇਹ ਗੱਲ ਕਹਿਣਾ।
ਢੋਲ ਐਰਕਾ ਗਰਮੀ ਬੜੀ ਪੈਣ ਡਈ ਆ, ਸਰਕਾਰ ਕਹਿੰਦੀ ਘਰੇ ਰਹੋ।
ਸਰਕਾਰ ਨੇ ਸਾਨੂੰ ਖਾਣ ਨੂੰ ਦੇਣਾ ਵਾ, ਕੰਮ ਤੇ ਸਾਨੂੰ ਫਿਰ ਵੀ ਗਰਮੀ 'ਚ ਹੀ ਕਰਨਾ ਪੈਣਾ।
ਹੈ ਚੱਲ ਚਲੀਏ।
ਮੈਂ ਆਪਣੀ ਵਹੁਟੀ ਵੀ ਨਾਲ ਖੜਨੀ ਹੈ।
ਓਏ ਉਹਨੇ ਕਿੱਥੇ ਜਾਣਾ ਵਾ, ਆਪਾਂ ਦੋਵੇਂ ਜਾ ਆਉਂਦੇ ਆ, ਮੋਟਰਸਾਈਕਲ ਤੇ ਫੜਦੇ ਜਾ ਆਉਂਦੇ ਆ।
ਮੈਂ ਜਾਣਾ ਵਾ। ਕਿੱਥੇ ਜਾਣਾ?
ਇਹਨੇ ਮਾਸੀ ਵੀ ਜਾਣਾ।
ਹਾਂ ਤੇ ਮੈਂ ਚੱਲ ਜਾਂਦੀ ਆ, ਨਾਲੇ ਉੱਥੋਂ ਲੋਤੀ ਥਾਵਾਂਗੇ ਜਾ ਤੇ ਮਾਥੀ ਪਿੰਡੋਂ।
ਤੇ ਰੋਟੀਆਂ ਘਰ ਨਹੀਂ ਗੀਆਂ ਹੈਗੀਆਂ।
ਇੱਧਰ ਰੋਟੀ ਲੈ ਆਈ ਆ।
ਤੇ ਤੂੰ ਤੇਰੀ ਤੇਰੀ ਵੋਤੀ ਆ, ਉਹ ਕਦੋਂ ਆ ਦੇ ਇਤਨਾ ਮੈਂ ਨਾ ਲੋਤੀਆਂ ਪਤਾਉਂਦੀ, ਉਹਨੇ ਮੈਨੂੰ ਧੱਲਤਾ, ਕਹਿੰਦੀ ਤੈਨੂੰ ਨੀ ਰਸੋਈ ਚ ਵੜਨ ਦਿਆ ਕਰਨਾ। ਇੰਨੀ ਦੇ ਤਲਾ ਦਾ
ਤੂੰ ਮੇਰਾ ਖਿਆਲ ਆ ਵੀ ਆ ਆਟੇ ਦੇ ਨਾਲ ਉਹ ਚਿੜੀਆਂ ਜੀਆਂ ਨਹੀਂ ਨਿਆਣੇ ਬਣਾਉਂਦੇ ਹੁੰਦੇ, ਉਹ ਕਿਤੇ ਬਣਾਉਂਦੀ ਹੋਣੀ, ਮੈਨੂੰ ਪੱਕਾ ਲੱਗਦਾ।
ਤੇ
ਇੰਨਾ ਹੱਥ ਵੇ, ਜਿਹੜੀ ਜਨਾਨੀ ਰੋਟੀਆਂ ਪਕਾਉਂਦੀ ਇੰਨੇ ਹੱਥ ਹੀ ਨਹੀਂ ਲਪੇਟਦੀ ਉਹ ਤੇ।
ਤੂੰ ਨੀ ਦੁੱਧ ਬਦੀ ਬਤਾ ਤੇ ਦੇਤੀਆਂ।
ਦੱਸ।
ਹੱਥ ਤੇ ਬਿੱਬਰਦੇ ਹੀ ਆ, ਤਾਂ ਹੱਥ ਨੂੰ ਲੱਦੂਗਾ ਫੇਰ ਹੀ ਰੋਟੀ ਪੱਤੂਗੀ।
ਡੈਡੀ ਵੀ ਆਪਣੀ ਵਹੁਟੀ ਥੱਲੇ ਲੱਗਾ ਈ ਉਹ।
ਧੋਤੀ ਆ।
ਆਪ ਤੁਰ ਕੇ ਆਉਣਿਆ, ਉਹਨੂੰ ਮੋਟਰਸਾਈਕਲ ਤੇ ਭਾਲਿਆ ਹੁੱਡੇ ਦੇਣ ਡਿਆ ਸੀ।
ਮੈਂ ਤੇ ਆ ਮੈਨੂੰ ਉਹ ਤਾਂ ਦੇ ਦੇ ਤੇ ਦੌੜ ਗਿਆ ਮੋਟਰਸਾਈਕਲ ਲੈ ਤੇ ਇੰਨੀਆਂ ਤਲਾਤੀਆਂ ਮਾਰਦੇ ਦੋਵੇਂ ਜਾਣੇ।
ਉਹ ਮੋਟਰਸਾਈਕਲ ਬਾਬਾ ਖਰਾਬ ਹੀ, ਮੈਂ ਮੁੜ ਕੇ ਇਹ ਗੱਲ ਸੋਚੀ ਵੀ ਉਹਨੇ ਕਹਿਣਾ ਵੀ ਤੂੰ ਮੈਨੂੰ ਚੜਾਇਆ ਨਹੀਂ, ਤੂੰ ਇਹ ਮੇਰੇ ਵਾਸਤੇ ਖਰਾਬ ਹੀ ਰੱਖਿਆ ਸੀ। ਮੇਰਾ ਇਰਾਦਾ ਸੀ ਵੀ ਚੱਲ ਉਹਦਾ ਦਿਲ ਠੰਡਾ ਪੈ ਜਾਊਗਾ, ਉਹਨੂੰ ਮਗਰ ਮਾਰ ਕੇ ਰੇੜ ਕੇ ਮੈਂ ਲੈ ਆਇਆ, ਮੈਂ ਰੇੜ ਕੇ ਲੈ ਆਇਆ। ਤਾਂ ਕੀ ਹੋ ਗਿਆ ਇਹਦੇ ਵਿੱਚ?
ਤੇ ਡੈਡੀ ਉਹ ਲੜਦੀ ਬੜਾ ਮੰਮੀ, ਮੰਮੀ ਬਦਲ ਦੇ, ਮੰਮੀ ਹੋਰ ਲੈ ਆ।
ਆਹੋ।
ਮੈਂ ਨਾ ਕਿਤੇ ਰੱਖੀਆਂ ਪਈਆਂ ਆ ਕੇ ਮੰਮੀਆਂ, ਬੱਲੇ ਉਹ ਤੇਰੇ।
ਸਾਨੂੰ ਸਾਨੂੰ ਨੀ ਤੰਦੀ ਲੱਗਦੀ ਏ, ਲਰਾਤੀ ਬੜੀ ਆ। ਹਾਂ ਬੱਬ ਤੂੰ ਜਾ ਤੇ।
ਮੰਮੀ ਲੱਭੀ ਹੋਰ। ਹੂੰ
ਹੂੰ ਜਾ।
ਮੈਂ ਨਾ ਕਿੱਦਾਂ ਦੀਆਂ ਗੱਲਾਂ ਕਾਂਡੇ ਤੁਸੀਂ ਆਏ ਹੋ ਉਹ ਗੱਲ।
ਪਾਣੀ ਮੈਂ ਵਾਰੂੰਗੀ ਇਸ ਤੋਂ ਫਿਰ।
ਹੂੰ
ਫਿਰ ਮੈਂ ਵਾਰੂੰਗੀ ਪਾਣੀ, ਠੀਕ ਆ। ਉਹਨੂੰ ਨਾ ਹੁਣ ਮੰਮੀ ਬਾਣੀ ਐਵੇਂ ਹੀ, ਉਹ ਬੜੀ ਬਣਦੀ ਐਵੇਂ।
ਇੰਸਟਾਗ੍ਰਾਮ ਤੇ ਬੜੀਆਂ ਸੋਹਣੀਆਂ ਸੋਹਣੀਆਂ ਬੁੱਢੀਆਂ ਈ।
ਹੈਂ?
ਸੋਹਣੀ ਜਿਹੀ ਮੰਮੀ ਲੱਭਦੇ।
ਲੱਭ ਲੈ ਫਿਰ।
ਹੂੰ।
ਆਹੋ ਭਜਾਈਏ ਇਹਨੂੰ ਧਰੋਂ।
ਉਹਨਾਂ ਰੀਲਾਂ ਬਣਾਇਆ ਕਰਾਂਗੇ।
ਨਹੀਂ ਰੱਖਣੀ ਕਿੰਨੇ ਆ ਉਹ?
ਮੰਮੀ
ਤੇ ਤੂੰ ਹੀ ਰੱਖਣੀ ਆ, ਉਹਨੂੰ ਭਜਾ ਦੇਣਾ ਵਾ, ਇਹ ਤਾਂ ਲੜਾਤੀ ਬੜੀ ਹੋ ਗਈ ਆ।
ਮੈਂ ਤੇ ਕਦੀ ਵੀ ਨਹੀਂ ਭਜਾਉਂਦਾ, ਮੈਂ ਤੇ ਸਿਹਰੇ ਨਾਲ ਵਿਆਹ ਕੇ ਲਿਆਇਆ ਉਹਨੂੰ।
ਤੇ ਉਹਦੇ ਬਾਰੇ ਵੀ ਲਾ ਲਈ ਨਾ ਤੇਰੇ ਤੂੰ।
ਹੁਣ ਕਿਹੜੇ ਸ਼ਹਿਰੇ ਮੋਗੇ ਦੁਕਾਨਾਂ ਤੋਂ।
ਆਹੋ ਨਵੇਂ ਲਾ ਤੇ ਦਵਾਂਗੇ।
ਮੁੱਕਣ ਦੀ ਗੱਲ ਨਹੀਂ ਗੀ, ਲੋਕਾਂ ਕੋ ਮੇਰੇ ਕੋ ਮੈਨੂੰ ਗੱਲਾਂ ਕਰਾਉਣੀਆਂ, ਤੁਸੀਂ ਕਰਨ ਕੀ ਡੇ, ਕਿੱਦਾਂ ਦੀਆਂ ਗੱਲਾਂ ਕਾਂਡੇ?
ਤੇ ਪੁਰਾਣਾ
ਮੈਨੂੰ ਤਾਂ ਤੁਸੀਂ ਪਜਲ ਕਰੀ ਜਾਂਦੇ ਆ ਗੱਲਾਂ ਜੀ।
ਤੇ ਉਹ ਸਾਡੇ ਨਾਲ
ਗੱਲ ਮੈਂ ਕੋਈ ਕਾਂਡੇ ਨਾ, ਤੂੰ ਹੋਰ ਹੀ ਗੱਲਾਂ ਲੈ ਕੇ ਬੈਠਾ।
ਤੇ ਉਹ ਲੜਦੀ ਸਾਡੇ ਨਾਲ, ਲੋਤਾਂ ਨਾਲ ਲੜਦੀ, ਲੋਤਾਂ ਦਾ ਕੀ ਆ, ਗੱਲਾਂ ਕਰ ਲੈਂਦੇ ਲੋਤਾਂ ਨੂੰ ਤੂੰ ਤੋਈ ਦਿਹਾੜੀ।
ਤੁਸੀਂ ਏਦਾਂ ਕਰੋ, ਕੰਮ ਕਰੋ ਚੌਂਕੇ ਚੁੱਲ੍ਹੇ ਦਾ, ਘਰ ਦਾ ਇਹ ਕਰਨ ਕੰਮ, ਤੇ ਲੜਨਾ ਕਿਉਂ ਆ?
ਹੂੰ।
ਕਦੀ ਲੜਾਈ ਹੋਊ ਹੀ ਨਾ।
ਆਹ ਵੇ ਹੱਥ ਲਿਬੜੇ ਕੰਮ ਕਰਦੀ ਆਈ ਆ।
ਕੰਮ ਕਰਦੀ ਤੇ ਆਈ, ਹੁਣ ਉਹ ਨਹੀਂ ਦਾਨ ਦਿੰਦੀ ਤਨ ਦਿੰਦੀ ਤੇ
ਮੈਨੂੰ ਨਹੀਂ ਮੈਂ ਵੀ ਰੋਟੀਆਂ ਪਕਾਉਣ ਦੀ ਹੋਣੀ ਆ, ਉਹ ਨਿਆਣੇ ਚਿੜੀਆਂ ਜੀਆਂ ਬਣਾਉਂਦੇ, ਚਿੜੀਆਂ ਬਣਾਉਂਦੀ ਆਈ ਹੋਣੀ ਏ ਆਟੇ ਦੀਆਂ।
ਮੈਂ ਨਿਆਣੀ ਆ ਤੋਈ।
ਆਪਣੀ ਬੁੱਢੀ ਮਗਰ ਲੱਗਾ ਈ ਉਹ।
ਲੈ ਬੁੱਢੀ ਮਗਰ ਬੁੱਢੀ ਮਗਰ ਕਰੀ ਜਾਂਦਾ, ਮਾਂ ਵਾ ਤੁਹਾਡੀ, ਸ਼ਰਮ ਕਰੋ ਕੁਛ। ਬੁੱਢੀ ਮਗਰ ਲੱਗਾ ਕਰੀ ਜਾਂਦਾ। ਜਾਊਂਗਾ ਮੇਰੇ ਨਾਲ ਕਿ ਨਹੀਂ ਹੁਣ?
ਮੈਂ ਕਿੱਦਾਂ ਲੈ ਜਾਣਾ, ਗੱਡੀ ਤੇ ਜਾਣਾ ਹੀ
ਤਲਾਈ ਤਾਂ ਨਹੀਂ, ਅਸੀਂ ਦੋਵੇਂ ਨੇ ਤਾਰਾਵਾਂਗੇ।
ਉਹ ਛੇ ਸੱਤ ਸੌ ਦਾ ਤੇ ਤੇਲ ਲੱਗ ਜਾਣਾ ਗੱਡੀ ਤੇ, ਤੇ ਗਾੜੀ ਉਹਦੇ ਗਲੀਆਂ ਵੇਖ ਵੇਖਿਆ ਕਿੱਦਾਂ ਦੀਆਂ ਵਾ, ਨਾ ਉੱਪਰ ਗਾਂਹ ਗੱਡੀ ਜਾਣੀ ਨਾ ਹੋਰ ਗਈ, ਤਾਂ ਆਪਾਂ ਦੋ ਮੁੰਡ
ਤੇ ਗੱਡੀ ਉਰੇ ਲਾ ਲਾਂਗੇ ਤਾਂ ਉਤਰ ਕੀ ਸਿੰਘ ਅੱਧਾ ਕਿੱਲਾ।
ਏਸੀ ਲਾ ਕੇ ਜਾਵਾਂਗੇ, ਨਾਲੇ ਟੌਰ ਬਣੂਗੀ।
ਆਹ ਕਿੱਥੋਂ ਲੈਣੇ?
ਤੇਰੇ ਤੋਂ ਹਾਂ ਦੇ ਤੇ ਤਿੰਨਾ ਬਤੂਆ ਭਰਿਆ ਵਾ।
ਤੁਸੀਂ ਏਦਾਂ ਕਰੋ, ਜਾਓ, ਮੈਂ ਜਾਵਾਂ ਚਾਹੇ ਨਾ ਜਾਵਾਂ, ਜਾਓ ਤੁਸੀਂ ਜਾਓ ਗੱਡੀ ਤੇ ਚੱਲ ਜਾਓ।
ਤੇ ਪੈਸੇ ਤੇ ਦੇ ਦਾ ਫਿਰ।
ਮੇਰੇ ਕੋਲ ਨਹੀਂ ਹੈਗੇ ਪੈਸੇ। ਕਮਾਈ ਕਰੋ ਆਪਣੀ ਤੇ ਖਾਓ, ਜਿੱਥੇ ਮਰਜ਼ੀ ਵਰਤੋ, ਨਾਲੇ ਤੁਹਾਨੂੰ ਪਤਾ ਹੋਊ ਕਿੱਦਾਂ ਕੰਮ ਕਰੀਦਾ, ਕਿੱਦਾਂ ਕਮਾਈ ਕਰੀਦੀ ਹੈ।
ਤੇ ਪੁੱਥਾ ਬੁੱਧਾ ਹੋ ਗਿਆ ਈ।
ਸ਼ਾਂਡੂ ਇਹਦਾ ਜਾਈਏ ਅਸੀਂ।
ਕੋਈ ਫਾਇਦਾ ਨਹੀਂ ਓਦਾਂ। ਮੰਮੀ ਤੇਰੀ ਬੜੀ ਲੜਦੀ ਓ, ਕਹਿੰਦੀ ਮੈਂ ਨਾ ਰਸੋਈ ਨੂੰ ਜਿੰਦਾ ਲਾ ਤੇ ਹੱਥ ਲੈਣਾ, ਤੇ ਮੈਂ ਨਾ ਹੌਲੀ ਹੌਲੀ ਗੱਲਾਂ ਤਾਂਦੀ ਮੈਂ ਆਪਣੇ ਨਾ ਤਮੀ ਅਹ ਕੀ ਕਹਿੰਦੇ ਹੁੰਦੇ ਉਹਨੂੰ?
ਦਿਮਾਗ ਨਾਲ।
ਹਾਂ, ਤੇ ਅਹ ਤਤੀਮਾ ਲਾਉਣ ਦੀ ਵੀ ਮੈਂ ਹੀ ਨਾ ਤੋਰੀ ਤੋਰੀ ਤਦ ਲੈਣੀ, ਕਹਿੰਦੀ ਮੈਂ ਤੇ ਪਤਾਉਣੀਆਂ ਹੀ ਹੁੰਨੀਆਂ ਵਾ।
ਹੂੰ।
ਤੇ ਹੁਣ ਤੇ ਤਰੀ ਅੱਜ ਲੋਤੀ ਕਿੱਥੋਂ ਤਾਈ?
ਬਾਬੇ ਦੀ ਚੱਲੀਏ?
ਲੰਦਰ ਚ ਜਾਈਏ।
ਚੱਲ।
ਆਹੋ, ਚੱਲ ਫਿਰ ਤੋਤੇ ਚੱਲ ਜਾਂਦੇ।
ਹੂੰ।
ਚੱਲ ਵੱਡੀ ਨਾ ਵੇਖ ਲਿਓ ਹੁਣ ਕਿਤੇ ਹੈਂ, ਤੇ ਉਹਨੂੰ ਵੀ ਦੱਸਦਾ ਵੀ ਅੱਜ ਨਹੀਂ ਮਿਲਣੀ, ਆ ਜਾ ਚੱਲੀਏ।
ਚੱਲ ਤੂੰ ਦੱਸ ਫਿਰ ਜਾ ਕੇ।
ਚੱਲ ਚੱਲ ਮੈਂ ਦੱਸਦੀ ਇਹਨੂੰ।
ਮੈਂ ਮੂੰਹ ਧੋ ਲਾਂ।
ਜਿੰਨਾ ਮਰਜ਼ੀ ਕੰਮ ਤਰੀ ਜਾ, ਅੱਜ ਨੀ ਰੋਟੀ ਮਿਲਣੀ, ਇਹਨੇ ਤਦ ਤਈ ਉਹ ਸਾਨੂੰ ਘਰੋਂ।
ਜਾਓ ਜਾਓ, ਦਫਾ ਹੋ ਜਾ ਕੇ। ਕਿੱਥੋਂ ਜਾ ਕੇ ਖਾਏਂਗੀ ਹੁਣ? ਗਾੜੀ ਲੰਗਰ ਲੱਗਾ ਕਿਤੇ?
ਲੱਦਾ ਹੀ ਉਹ ਪਿੰਡ ਲੰਦਰ ਚੱਲੇ ਹੀ ਉੱਥੇ।
ਤੇ ਉੱਥੇ ਪਕਾ ਕੇ ਖਾਵੇਂਗੀ, ਏਦਾਂ ਨਹੀਂ ਖਾ ਸਕਦੀ। ਸੇਵਾ ਕਰੇਂਗੀ ਤੇ ਖਾਵੇਂਗੀ, ਉੱਥੇ ਵੀ ਹੱਥ ਹਿਲਾਉਣਾ ਹੀ ਪੈਣਾ ਵਾ। ਜਾ ਜਾ ਸਗੋਂ।
ਤੇ ਹਾਂ, ਉਹ ਤੇ ਹੱਥ ਦੌੜ ਦੌੜ ਕੇ ਕਹਿੰਦੇ ਲੰਦਰ ਖਾ ਲਓ, ਲੰਦਰ ਖਾ ਲਓ।
ਚੱਲ ਠੀਕ ਆ।
ਨੀ ਭੈਣਾ, ਮੈਂ ਤੇ ਆਖਿਆ ਰੋਟੀਆਂ ਪਕਾਉਣ ਡਈ ਆ, ਮੈਂ ਝਾੜੂ ਪੋਚਾ ਲਾਉਣੀ ਆ, ਤੇ ਤੂੰ ਰੋਟੀਆਂ ਵੀ ਨੀ ਪਕਾਈਆਂ।
ਤੂੰ ਤੇ ਤੈਂ ਦੀ ਵਿਹਲੀ ਬੈਠੀ, ਤੂੰ ਤਦੋਂ ਤੇ ਆਪ ਹੀ ਰੋਟੀਆਂ ਪਕਾਉਂਦੀ, ਤੂੰ ਇਹਦੇ ਆਪਣੇ ਘਰ ਵਾਲੇ ਨੂੰ ਤੇ ਆ ਨੀ ਵਿਹਲੀ ਬੈਠੀ ਆ।
ਜੋ ਮ- ਮੈਂ ਕਿਹਾ ਵਾ ਤੇ ਤੂੰ ਸੁਣ ਲਿਆ?
ਤੇ ਮੈਂ ਤੁੰਨ ਲਿਆ ਕਿ ਮੈਨੇ
ਉਹਦੇ ਤੇ ਤੂੰ ਵਿਹਲੀ ਬੈਠੀ ਸੀ। ਜਦੋਂ ਨੂੰ ਮੇਰਾ ਝਾੜੂ ਪੋਚਾ ਲੱਗਾ ਸੀ, ਮੈਂ ਬਾਹਰ ਤੱਕ ਥਾਂ ਉਂਝ ਮੈਂ ਕਿਹਾ ਚੱਲ ਪਕਾ ਲੀਆਂ ਹੋਣਗੀਆਂ ਜਾਂਦਿਆਂ ਨੂੰ।
ਜਾਣ ਦੇ ਬਲਜੀਤ, ਅੱਜ ਖਾਓਗੇ ਲੰਗਰ, ਭਰ ਕੇ ਵੇਖੋ ਕਿਹੜਾ ਲੰਗਰ ਲੱਗਾ ਇਹਦੇ ਵਾਸਤੇ।
ਇਹਨੂੰ ਪੁੱਛ ਲਾ, ਇਹਨੇ ਤੇ ਆ ਨੀ ਵਿਹਲੀ ਬੈਠੀ ਆ, ਪੁੱਛ
ਹਾਏ
ਮੇਰੇ ਕੋਲ ਨਹੀਂ
ਲਾ।
ਰੱਬਾ, ਮੰਮੀ ਮਾੜੀ ਕਿਸਮਤ ਮੇਰੀ, ਮੈਂ ਕਹਿ ਤਾ ਵੀ ਇਹ ਵਿਹਲੀ ਬੈਠੀ ਆ ਤੇ ਉਹ ਗੱਲ ਸੁਣ ਕੇ ਤੇ ਵੇਰ ਜਾਂਦੀ ਵੇਲਾ ਏ।
ਤੁਹਾਡੇ ਨਾਲ ਵਾਰੇ ਆਇਆ ਜਾਣਾ।
ਤੇ ਫੇਰ ਹੁਣ ਇਹਨੂੰ ਕਹਿ ਦੇ ਵੀ ਮੈਨੂੰ ਰਸੋਈ ਚ ਵੜ ਲੈਣ ਦੇ, ਫੇਰ ਮੈਂ ਰੋਟੀਆਂ ਪਕਾ ਦੂੰ। ਆਹ ਦੇਖ ਲੈ ਮੇਰੇ ਹੱਥ ਵੀ ਦੰਦੇ ਹੋਏ, ਮੈਂ ਪਕਾਉਂਦੀ ਸੀ ਰੋਟੀਆਂ, ਤੂੰ ਹੀ ਤੇ ਆ ਸੀਗਾ ਵੀ ਵਿਹਲੀ ਬੈਠੀ ਆ।
ਖੋਤੀਏ ਖੋਤੀਏ, ਗੰਦੇ ਨੀ ਆਖੀਦਾ, ਆਟੇ ਵਾਲੇ ਆਖੀਦਾ ਵਾ।
ਫੇਰ ਮੈਂ ਬਹਿ ਦੀ ਵਿਹਲੀ।
ਗੰਦੇ ਕਿਹੜੇ ਪਾਸਿਓਂ ਆ, ਮੈਨੂੰ ਇਹ ਦੱਸ ਪਹਿਲਾਂ।
ਉਹ ਤਾਂ ਨਾ ਡੈਡੀ ਕਹਿਣ ਡਿਆ ਸੀਗਾ।
ਘਰੋਂ ਖਾ ਕੇ ਕੌਣ ਮੱਤਾਂ ਦਵੇ? ਉਂਗਲਾਂ ਕਰ ਕਰਕੇ ਮੇਰੀ ਵੱਲ ਨੂੰ ਗੱਲਾਂ ਕਰਨ ਡਈ ਆ। ਬਲਜੀਤ, ਤੇਰੇ ਬੇੜੀਆਂ 'ਚ ਵੱਟੇ ਪਏ ਸਾਰੇ, ਤੂੰ ਕਿਤੇ ਚਾਹੀਦਾ ਲਿਆਉਂਦੀ ਨਾ ਰਿਸ਼ਤਾ, ਆਹ ਕਾ ਦਿਨ ਨਹੀਂ ਵੇਖਣੇ ਪੈਣੇ ਸਾਨੂੰ।
ਇਹਦੇ ਇਹਦੇ ਪੇਤਿਆਂ ਨੂੰ ਬੇਰੀਆਂ ਜਾਂਦੀਆਂ ਜਿਹੜੇ ਵੱਤੇ ਪੈਦੇ ਸੀਗੇ, ਬੱਤ ਤੇ ਜਾਂਦੀ ਉਹ।
ਹਾਏ ਰੱਬਾ, ਸ਼ਦਾਈਆਂ ਦੇ ਸਿਰੀ ਸਿੰਗ ਹੁੰਦੇ ਆ, ਉਹ ਗੱਲ ਤੇਰੀ ਆ।
ਮੇਰੀ ਮੇਰੀ ਸੁਣ ਗੱਲ, ਹੋਰ ਛਿੱਤਰ ਮਰਵਾ ਲਾ ਚਾਰ ਮੇਰੇ ਸਿਰ ਦੇ ਵਿੱਚ, ਤੈਨੂੰ ਪੈ ਜੇ ਠੰਡ।
ਕੰਮ ਕਰਿਆ ਕਰ। ਹਾਂ, ਕੰਮ ਕੰਮ ਤੇ ਮੈਨੂੰ ਵੀ ਕਿਤੇ ਸੋਭਾ ਮਿਲ ਜੇ। ਜੇ ਤੇਰੀ ਜ਼ੁਬਾਨ ਨਹੀਂ ਚੱਲਦੀ, ਹੱਥ ਹੀ ਚਲਾ ਲਾ ਚੱਜ ਨਾਲ।
ਨਹੀਂ, ਮੇਰੇ ਲਾਗੇ ਨਾ ਸਿਰ ਖਾ ਮੇਰਾ, ਜਾ ਉੱਧਰ ਜਾ ਕੇ ਹੱਥੋਂ ਪਾਈ ਹੋ, ਉੱਥੇ ਝਾਟੇ ਕੁੱਟੋ ਇੱਕ ਦੂਜੇ ਦੇ ਜਾ ਕੇ ਜਾਓ।
ਨਹੀਂ, ਇਹਨੂੰ ਤੇ ਨਹੀਂ, ਇਹ ਤੇ ਘ- ਇਹ ਤੇ ਘਰੋਂ ਚੱਲ ਚੱਲੀ ਤੇ ਮੈਂ ਮੈਂ ਕਿੱਥੇ ਜਾਵਾਂ?
ਹਾਏ ਕਿੱਡੀ ਤਲਾਤੀ ਉਹ। ਮੈਂ ਤੈਨੂੰ ਤਾਂ ਹੀ ਤੇ ਕਹਿੰਦੀ ਆ ਜਾ ਚੱਲੀਏ ਇੰਨੇ ਪਤਾ ਨੀ।
ਤੂੰ ਵੀ ਚੱਲ ਜਾ ਨਾਲ ਹੀ ਕਿ ਤੂੰ ਵੀ ਖਾਇਆ ਲੰਗਰ ਜਾ ਕੇ। ਮੈਂ ਨਹੀਂ ਕਿਸੇ ਦੀਆਂ ਪਕਾਈਆਂ, ਮੈਂ ਆਪਣੀਆਂ ਤੇ ਆਪਣੇ ਬੰਦੇ ਦੀਆਂ ਪਕਾਈਆਂ ਬਸ।
ਬਹਿ ਗਿਆ ਤੇਰਾ ਬੇੜਾ, ਹੁਣ ਪੈ ਗਈ ਤੇਰੇ ਕਲੇਜੇ ਠੰਡ।
ਤੇ ਤੇ ਲੇਜੇ ਥਾਂ ਤੇ ਉਦੋਂ ਪਈ ਨਾ ਜਦੋਂ ਲੰਦਰ ਮਿਲ ਜੂ ਤੇ ਮੈਂ ਤੈਨੂੰ ਲੈ ਬੰਦ ਕਰ ਲਾ।
ਤੋੜਨਾ ਹੀ ਸ਼ੀਸ਼ਾ, ਹੋਰ ਘਰੋਂ ਕੱਢ ਦੂਗੀ।
ਹਮ, ਇਹ ਬੜੀ ਬਣਦੀ ਆ।
ਅੱਗੇ ਬੜੀ ਤੱਤੀ ਹੋਈ ਫਿਰਨ ਡਈ ਆ, ਹੁਣ ਉਹਨੇ ਸਾਰੀ ਦਿਹਾੜੀ ਮੇਰੇ ਦੁਆਲੇ ਹੋਈ ਰਹਿਣਾ ਵਾ, ਤੇਰਾ ਹੀ ਬੇੜਾ ਬਹਿ ਗਿਆ ਵਾ। ਮੈਨੂੰ ਹੀ ਉਹਨੇ ਗਾਲਾਂ ਕੱਢੀ ਜਾਣੀਆਂ ਵਾ। ਤੇ ਸੋਭਾ ਮਾਸਾ ਦਵਾ ਦਿਆ ਕਰ ਮੈਨੂੰ ਵੀ।
ਪਹਿਲਾਂ ਹੀ ਮਾਤੀ ਪੈਂਦੇ ਤੇ
ਪਤਾ ਵਾ ਵੀ ਤੈਨੂੰ ਨਹੀਂ ਬੋਲਣਾ ਆਉਂਦਾ ਚੱਜ ਨਾਲ, ਸੱਤ ਪਤੋਲੀ ਹੈਗੀ ਆ, ਕਮ ਸੇ ਕਮ ਕੰਮ ਨਾ ਹੀ ਆਪਣਾ ਜਿਹੜੀ ਹੈ ਨਾ ਆਪਣਾ ਰੂਪ ਢੱਕ ਲਈਦਾ ਬੰਦਾ। ਕਹਿੰਦੇ ਨਾ
ਰੂਪ ਮੇਰਾ ਮਾੜਾ ਵਾ, ਤੈਨੀ ਤੋਣੀ ਆਦੀ ਆ ਮੈਂ।
ਜ਼- ਜ਼ੁਬਾਨ ਤਾਂ ਢੱਕੀ ਜਾਂਦੀ ਆ ਨਾ, ਰੂਪ ਤੂੰ ਸੋਹਣੀ ਆ। ਕਈ ਵਾਰ ਕਹਿੰਦੇ ਨਾ ਬੰਦਾ ਸਲੇਰਾ ਹੋਵੇ ਨਾ, ਆਪਣੇ ਕਰਤੂਤਾਂ ਹੀ ਵੱਡਾ ਹੋ ਜਾਂਦਾ, ਪਰ ਤੂੰ ਉਹ ਕੰਮ ਨਹੀਂ ਕਰਨਾ ਹੁੰਦਾ।
ਚਲੋ ਜਾਓ, ਪਕਾਓ ਤੇ ਖਾਓ, ਦਫਾ ਹੋ ਜਾਓ ਅੰਦਰ। ਇੱਥੇ ਨਾ ਨਵਾਂ ਤਾਜ਼ਾ ਕੱਢੋ, ਕੋਈ ਬਾਹਰੋਂ ਆਣ ਕੇ ਕੀ ਆਖੂਗਾ। ਚੱਲ ਨੀ ਅੰਦਰ ਤੂੰ ਵੀ।
ਮੰਮੀ, ਮੇਰਾ ਕੀ ਕਸੂਰ ਵਾ?
ਕਿਸੇ ਦਾ ਵੀ ਨੀ ਕਸੂਰ, ਮੇਰਾ ਕਸੂਰ ਤੇ ਤੇਰੇ ਪਿਓ ਦਾ ਕਸੂਰ ਆ, ਜਿਨ੍ਹਾਂ ਨੇ ਮੁੰਡੇ ਜੰਮ ਕੇ ਤੇ ਤੁਹਾਨੂੰ ਲਿਆ ਕੇ ਤੇ ਗੱਲਾਂ ਸੁਣ ਡਈ ਆ।
ਇਹ ਦਾਦੀ
ਚਲੋ ਹੋ ਦਫਾ, ਕਸੂਰ ਸਾਡਾ ਸਾਰਾ।
ਤੰਦਾ ਤੁਰੀਆਂ ਤੁਰੀਆਂ ਜੰਮੀਆਂ ਹੁੰਦੀਆਂ ਤੇ ਤੰਦਾ ਨਹੀਂ ਵਿਆਹ ਤੇ ਤਲ ਦੇਣੀਆਂ ਸੀ, ਹੁਣ ਉੱਥੇ ਹੀ ਹੁੰਦੀ ਆ ਤੇਦੀ।